ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ ਜੀ, ਇਹ ਜਿਹੜਾ ਰੇਨਾਟਸ ਦਾ ਤੁਹਾਨੂੰ ਕੈਪਸੂਲ ਦੇ ਕੇ ਗਏ ਸੀਗੇ, ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖਾਂਦਿਆਂ ਨੂੰ?
ਹੁਣ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ।
ਤਕਰੀਬਨ 1 ਮਹੀਨਾ ਹੋ ਗਿਆ।
ਹਾਂ।
ਤੇ ਹੁਣ ਤੁਹਾਨੂੰ ਕੀ ਫਰਕ ਲੱਗਦਾ ਇਹ ਖਾਣ ਨਾਲ?
ਹੁਣ ਮੈਨੂੰ ਬਹੁਤ ਫਰਕ ਆ।
ਬਹੁਤ ਫਰਕ ਹੈ?
ਬਹੁਤ ਫਰਕ ਆ।
ਕੀ ਕੀ ਫਰਕ ਪਿਆ ਹੁਣ ਤੱਕ ਤੁਹਾਨੂੰ?
ਹੁਣ ਮੈਨੂੰ ਜਾਣੀ ਇੱਕ ਤਾਂ ਮੇਰੇ ਜਿਹੜੀਆਂ ਨਾੜਾਂ ਬੁੜਕਦੀਆਂ ਸੀ, ਉਹ ਹੁਣ ਐ ਐ ਮਾੜਾ ਮਾੜਾ ਸਾਹ ਦਿੰਦੀਆਂ ਤੇ ਅੱਗੇ ਨੂੰ ਨਹੀਂ।
ਠੀਕ ਹੈ ਜੀ। ਅੱਗੇ ਕੋਈ ਮਤਲਬ ਦਰਦ ਨਹੀਂ ਕਰਦੀਆਂ?
ਨਹੀਂ।
ਠੀਕ ਹੈ।
ਅੱਗੇ ਤਾਂ ਐਂ ਜਦੋਂ ਮੈਂ ਬਹਿੰਦੀ ਸੀ ਤੇ ਐਂ ਕੜਲ ਚੜ੍ਹ ਜਾਂਦੀ ਸੀ ਇਸ ਥਾਂ ਤੇ, ਇਹਨਾਂ ਥਾਵਾਂ ਤੇ।
ਚੜ੍ਹ ਜਾਂਦੀ। ਤੇ ਇੱਕ ਰੋਟੀ ਬਾਰੇ ਤੁਸੀਂ ਦੱਸਦੇ ਸੀਗੇ ਵੀ ਤੁਹਾਡੀ ਨੂੰਹ ਰੋਟੀ ਬੁਰਕੀਆਂ ਤੋੜ ਕੇ ਰੱਖ ਦਿੰਦੀ ਸੀ ਤੇ ਮੈਂ ਖਾਂਦੀ ਸੀ, ਤੇ ਹੁਣ ਮੈਂ ਆਪ ਖਾ ਲੈਂਦੀ ਹਾਂ।
ਹੁਣ ਹੱਥ ਤੇ ਧਰ ਕੇ ਤੇ ਬੁਰਕੀਆਂ ਤੋੜ ਕੇ ਤੇ ਮੈਂ ਆਪ
ਆਪ ਤੋੜਦੀ ਹੈ ਬੁਰਕੀਆਂ ਜੀ ਰੋਟੀ।
ਆਪ ਤੋੜ ਕੇ ਖਾ ਲਈ।
ਆਪ ਖਾ ਲੈਂਦੀ ਹਾਂ।
ਇੱਕ ਤੁਸੀਂ ਕਹਿੰਦੇ ਸੀ ਆਹ ਲੱਤ ਦੇ ਥੱਲੇ ਕੜੱਲਾਂ ਪੈ ਜਾਂਦੀਆਂ।
ਹਾਂ ਹਾਂ।
ਉਹ ਕੜੱਲਾਂ ਠੀਕ ਹੋ ਗਈਆਂ?
ਹਾਂ, ਉਹ ਠੀਕ ਆ ਉਹ।
ਤੇ ਮੰਜਾ ਵੀ ਘੜੀਸ ਲੈਂਦੀ ਹੈ?
ਹਾਂ, ਮੰਜਾ ਵੀ ਘੜੀਸ ਲੈਂਦੀ।
ਥੋੜਾ ਜਿਹਾ ਘੜੀਸੋਗੇ?
ਹਾਂ, ਥੋੜਾ ਜਿਹਾ ਘੜੀਸ।
ਮਾੜਾ ਜਿਹਾ ਘੜੀਸ ਕੇ ਦਿਖਾ ਦਿਓ ਮਾਤਾ ਜੀ ਕਿ ਰੋਆ ਟਸ ਦਾ ਜਿਹੜਾ ਪ੍ਰੋਡਕਟ ਹੈ ਔਰ ਮਾਤਾ ਕੋਲੋਂ ਅੱਗੇ ਉੱਠਿਆ ਨਹੀਂ ਜਾਂਦਾ ਸੀਗਾ ਤੇ ਹੁਣ ਆਪ
ਆਪ ਉੱਠ ਕੇ।
ਉੱਠ ਕੇ।
ਉੱਠ ਕੇ ਹੁਣ ਮੰਜਾ ਘੜੀਸਦੇ, ਅੱਗੇ ਵੀ ਘੜੀਸਦੇ ਆ ਜੀ।
ਤੂੰ ਪਾਸੇ ਹੋ ਜਾ।
ਘੜੀਸਦੇ।
ਬੇਬੇ ਕਹਿੰਦੀ ਤੂੰ ਪਾਸੇ ਹੋ ਜਾ।
ਹਾਂ ਹਾਂ।
ਮਾਤਾ ਕਹਿੰਦੀ ਪਾਸੇ ਹੋ ਜਾ।
ਲੈ ਮੈਂ ਘੜੀਸ ਮੰਜਾ ਕਰ। ਇਹਦਾ ਜਾਈ ਕਹਿੰਦੀ। ਇਹ ਕਿੰਨੇ ਸਾਲਾਂ ਬਾਅਦ ਘੜੀਸਿਆ ਬੇਬੇ ਮੰਜਾ?
ਇਹ 4 ਸਾਲ ਆ, ਪੰਜਵਾਂ ਲੱਗਾ।
4 ਸਾਲਾਂ ਬਾਅਦ ਮੰਜਾ ਘੜੀਸ ਕੇ ਦੇਖਿਆ ਅੱਜ।
ਹਾਂ ਹਾਂ ਹਾਂ।
ਠੀਕ ਹੈ।
ਮਾਤਾ ਜੀ, ਇਸ ਕੈਪਸੂਲ ਨੂੰ ਖਾਣ ਨਾਲ ਕਿੰਨੀ ਖੁਸ਼ੀ ਹੋਈ ਜਦੋਂ ਤੁਸੀਂ ਠੀਕ ਹੋ ਗਏ?
ਹਾਂ।
ਕਿੰਨੀ ਖੁਸ਼ੀ ਹੋਈ?
ਬਹੁਤ ਬਹੁਤ।
ਕਿੰਨੀ ਖੁਸ਼ੀ ਲੱਗਦੀ ਤੁਹਾਨੂੰ ਹੋਈ ਹੈ? ਤੇ ਕਿਸੇ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਵੀ ਇਸ ਕੈਪਸੂਲ ਨੂੰ ਯੂਜ਼ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਕਰਨਾ
ਕਰਨਾ ਚਾਹੀਦਾ। ਤੇ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਵੀ ਇਹ ਪ੍ਰੋਡਕਟ ਨੂੰ ਆਪਾਂ ਇਸ ਕੈਪਸੂਲ ਨੂੰ ਖਾਣ ਨਾਲ?
ਇਹ ਕੈਪਸੂਲ ਨਾਲ ਮੇਰੀ ਜ਼ਿੰਦਗੀ ਵਧਾਤੀ।
ਬਦਲਦੀ, ਹਾਂ। ਤੋ ਅੰਦਰੋਂ ਖੁਸ਼ੀ ਹੁੰਦੀ ਹੈ?
ਹਾਂ।
ਹਾਂ, ਵੈਰੀ ਗੁੱਡ, thank you.
ਹਾਂ।
ਔਰ ਇਹਨਾਂ ਨਾਲ ਬੇਟੇ ਵੀ, ਇਹਨਾਂ ਦੇ ਬੇਟੇ ਵੀ ਥੋੜਾ ਜਿਹਾ ਦੱਸਣਗੇ ਵੀ ਅਸੀਂ ਰੋਟੀ ਇਹਨਾਂ ਨੂੰ ਕਿਵੇਂ ਖਵਾਉਂਦੇ।
ਅੱਗੇ ਮੈਂ ਰੋਂਦੀ ਸੀ।
ਅੱਗੇ ਤਾਂ ਹੀ ਬੁਰਕੀਆਂ ਤੋੜ ਕੇ ਰੱਖਦੇ ਸੀ ਅਸੀਂ।
ਅੱਗੇ ਮੈਂ ਪਈ ਰੋਣ ਲੱਗ ਜਾਂਦੀ
ਹੁਣ ਇਹ ਆਪ ਹੀ ਖਾਂਦੇ ਆ, ਪਹਿਲਾਂ ਰੋਈ ਜਾਂਦੀ ਸੀ ਮੇਰਾ ਹੱਲ ਨਹੀਂ ਹੋਣਾ ਕੋਈ, ਹੁਣ ਤਾਂ ਬਹੁਤ ਹੌਸਲਾ ਇਹਨੂੰ।
ਹੁਣ ਮੈਨੂੰ ਬਹੁਤ।
ਔਰ ਮਾਤਾ ਜੀ, ਲਗਾਤਾਰ ਜਦੋਂ ਤੁਸੀਂ ਪ੍ਰੋਡਕਟ ਵਰਤੋਗੇ, ਆਹ ਜਿਹੜਾ ਤੁਹਾਡਾ ਹੱਥ ਵਿੱਚ ਫੜਿਆ ਵਾ ਲੋਹੇ ਦਾ ਪੈਪ ਆ, ਤੁਰਦੇ ਜਿਹਦੇ ਨਾਲ, ਇਹ ਵੀ ਸੁੱਟ ਜੂਗਾ।
ਸ਼ੁਕਰ ਆ ਭਾਈ।
ਲਗਾਤਾਰ ਖਾਣਾ।
ਲਗਾਤਾਰ ਖਾਣਾ।
ਪਾਣੀ ਜ਼ਿਆਦਾ ਪੀਣਾ, ਠੀਕ ਹੈ?
ਹਾਂ, ਪਾਣੀ ਪੀਣੀ ਤੱਤਾ।
ਠੀਕ ਹੈ।
ਹਾਂ, ਉਹ ਵੇਖ।
ਠੀਕ ਹੈ ਜੀ ਮਾਤਾ ਜੀ, ਬਹੁਤ ਧੰਨਵਾਦ।
ਪਾਣੀ ਬਾਲ ਕੇ।
ਲੈ ਜਾ ਵੀਰ, ਚਾਹ ਪੀ ਲਓ ਨਾ।
ਨਹੀਂ, ਚਾਹ ਨਹੀਂ, ਪਾਣੀ ਪਿਆ ਦਿਓ ਥੋੜਾ।
ਪਾਣੀ ਪੀ ਦਿਓ ਭਾਜੀ, ਚਾਹ ਨਹੀਂ ਪੀਣੀ।
ਇਹਨਾਂ ਭੈਣ ਜੀ ਨੇ, ਤੁਹਾਡਾ ਨਾਮ ਕੀ ਭੈਣ ਜੀ?
ਕੁਲਵਿੰਦਰ ਕੌਰ ਹੈ।
ਕੁਲਵਿੰਦਰ ਕੌਰ, ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਭਾਈ ਮੰਝ ਰੋਡ, ਤਰਨਤਾਰਨ ਰੋਡ ਤੋਂ, ਭਾਈ ਮੰਝ ਸਾਹਿਬ ਦਾ ਗੁਰਦੁਆਰਾ।
ਅੰਮ੍ਰਿਤਸਰ ਦੇ?
ਹਾਂਜੀ।
ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਇਹਨਾਂ ਨੇ ਨਾ ਅੱਜ ਤੋਂ 2 ਮਹੀਨੇ ਪਹਿਲਾਂ ਇਹ ਸਪਲੀਮੈਂਟ ਯੂਜ਼ ਕਰਨਾ ਸ਼ੁਰੂ ਕੀਤਾ ਸੀਗਾ, ਖਾਣਾ ਸ਼ੁਰੂ ਕੀਤਾ ਸੀਗਾ। ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਹੱਲ ਮਿਲਿਆ ਜੀ। ਤੇ ਕਿਹੜੀ ਕਿਹੜੀ ਮੁਸ਼ਕਲ ਸੀ ਭੈਣ ਜੀ ਤੁਹਾਨੂੰ?
ਇੱਕ ਤੇ ਬਹੁਤ ਜ਼ਿਆਦਾ ਮੁਸ਼ਕਲ ਸੀ, ਕੋਈ 25 26 ਸਾਲ ਤੋਂ ਮੇਰੇ ਹੱਥ ਜਿਹੜੇ ਬਹੁਤ ਜ਼ਿਆਦਾ ਕੰਬਦੇ ਸੀ ਕਿ ਮੈਂ 25 26 ਸਾਲ ਤੋਂ ਮੈਂ ਕੁਝ ਵੀ ਆਪਣੇ ਮੂੰਹ 'ਚ ਨਹੀਂ ਹਾਂ ਪਾ ਸਕਦੀ ਕਿ ਇੰਨੀ ਕੁ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ।
25 26 ਸਾਲ ਤੋਂ? ਜੀ ਜੀ।
ਤੇ ਮੈਂ ਦਵਾਈਆਂ ਦਵਾਈਆਂ ਖੂਬ ਖਾ ਛੱਡੀਆਂ, ਪਰ ਮੈਨੂੰ ਨਹੀਂ ਕਿਸੇ, ਮੈਂ ਅਮਨਦੀਪ ਹਸਪਤਾਲੋਂ ਕਾਰਡ ਵੀ ਬਣਿਆ, ਉੱਥੋਂ ਵੀ 6 ਮਹੀਨੇ ਰੂਟੀਨ ਦੇ ਨਾਲ ਹੀ ਖਾਂਦੀ ਰਹੀ।
ਅੱਛਾ ਜੀ।
ਪਰ ਨਹੀਂ ਮੈਨੂੰ ਕੋਈ ਨਹੀਂ ਫਾਇਦਾ ਹੋਇਆ।
ਇੱਕ ਸਰਵਾਈਕਲ ਸੀਗਾ ਤੁਹਾਨੂੰ?
ਇੱਕ ਸਰਵਾਈਕਲ ਸੀ, ਇੱਕ ਗਲੇ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਅੱਛਾ, ਤੇ ਹੁਣ ਸਾਰਾ?
ਹੁਣ ਸਾਰਾ ਬਿਲਕੁਲ ਠੀਕ ਹੈ। ਮੈਂ ਇਸ ਵਕਤ ਬਹੁਤ ਵਧੀਆ ਠੀਕ ਹੈ। ਮੈਂ ਹੁਣ ਵੀ ਕੱਪ ਨਾਲ ਚਾਹ ਪੀਤੀ ਆ।
ਵਾਹ ਜੀ ਵਾਹ।
ਤੇ
ਆਹ ਜੀ, ਆਹ ਖੁਸ਼ੀਆਂ ਨੇ ਜਦੋਂ ਪ੍ਰੋਡਕਟ ਅਸੀਂ ਕਿਸੇ ਨੂੰ ਦਿੰਦੇ ਹਾਂ।
ਸਿਰਫ ਗਲਾਸ ਤੋਂ ਬਗੈਰ ਮੈਂ ਰੱਖਿਆ ਸੀ ਕੰਡੇ ਵਾਲਾ ਗਲਾਸ, ਕੰਡੇ ਵਾਲੇ ਗਲਾਸ ਦੇ ਤੋਂ ਕਿ ਖਿਸਕ ਵੀ ਜਾਣਾ ਹੱਥੋਂ ਤੇ ਉਹ ਕੰਡੇ ਦਾ ਨਾਲ ਅੜ ਜਾਣਾ ਤੇ ਮੇਰਾ ਹੱਥ ਚਾਹ ਪੀ ਲੈਣੀ, ਇੰਜ ਇੰਜ ਕਰਕੇ, ਇੰਜ ਇੰਜ ਕਰਕੇ ਚਾਹ ਪੀਣੀ ਮੈਂ।
ਅੱਛਾ।
ਬਹੁਤ ਮੁਸ਼ਕਲ ਦੇ ਨਾਲ।
ਤੇ ਭੈਣ ਜੀ ਹੁਣ ਖੁਸ਼ ਨੇ ਜੀ?
ਮੈਂ ਕਿ ਮਤਲਬ ਕੱਪ ਨਾਲ ਫੜ ਕੇ ਚਾਹ ਪੀ ਲਈ ਆ, ਇਹਨਾਂ ਵੱਲ ਗਏ ਦੀਦੀ ਵੱਲ, ਇਹਨਾਂ ਨੂੰ ਕੱਪ ਨਾਲ ਚਾਹ ਦਿੱਤੀ ਤੇ ਮੇਰਾ ਇਹ ਹੁਕਮ ਹੈ ਕਿ ਦੀਦੀ ਮੈਨੂੰ ਕੱਪ ਨਾਲ ਚਾਹ ਦੇਗੀ ਤੇ ਮੈਂ ਪੀਊਂਗੀ ਕਿਸ ਤਰ੍ਹਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਆਂਗੇ ਤਰਨਤਾਰਨ ਸ਼ਹਿਰ ਦੇ ਵਿੱਚ, ਜਿੱਥੇ ਕਿ ਐਸਐਸਪੀ ਦਫ਼ਤਰ ਦੇ ਵਿੱਚ ਆਪਣੇ ਸਰ ਨੇਗੇ ਗੁਰਸੇਵਕ ਸਿੰਘ ਜੀ। ਅੱਜ ਤੋਂ ਕੁਝ ਕੁ ਸਮਾਂ ਪਹਿਲਾਂ ਉਹਨਾਂ ਨੂੰ ਇੱਕ ਰੈਨਾਟਸ ਨਾਮ ਦਾ, ਇਨੋਵਾ ਨਾਮ ਦਾ ਪ੍ਰੋਡਕਟ ਦਿੱਤਾ ਸੀ। ਤਾਂ ਅੱਜ ਸਰ ਦੀ ਜ਼ਬਾਨੀ ਸੁਣਦੇ ਹਾਂ ਵੀ ਇਸ ਪ੍ਰੋਡਕਟ ਖਾਣ ਦੇ ਨਾਲ ਉਹਨਾਂ ਨੂੰ ਕੀ ਕੀ ਪ੍ਰੋਬਲਮ ਪਹਿਲਾਂ ਸੀਗੀਆਂ ਔਰ ਫਾਇਦੇ ਕੀ ਕੀ ਹੋਏ ਨੇਗੇ। ਤੇ ਸਰ ਗੁਰਸੇਵਕ ਸਿੰਘ ਜੀ ਆਪਣੇ ਬਾਰੇ ਦੱਸਣਗੇ। ਜੀ ਸਰ।
ਜੀ, ਪਹਿਲਾਂ ਮੈਨੂੰ ਗੈਸ ਸੀ, ਨਾਲ ਸ਼ੂਗਰ, ਨਾਲ ਬੀਪੀ। ਜੋ ਕਿ ਮੈਂ ਡਿਊਟੀ ਆਉਂਦਾ ਸੀ, ਗੱਡੀ ਰੋਕ ਕੇ ਨਾ ਮੈਨੂੰ ਐਂ ਲੱਗਦਾ ਸੀ ਜਿੱਦਾਂ ਕਿ ਮੇਰੀ ਗੱਡੀ ਪਲਟ ਚੱਲੀ ਆ, ਪਲਟ ਚੱਲੀ ਆ। ਉਹਦਾ ਕਰਕੇ ਮੈਂ ਗੱਡੀ ਰੋਕ ਦਿੰਦਾ, ਰੋਕ ਕੇ ਬਾਹਰ ਘੁੰਮਦਾ ਹਾਂ ਤੇ ਜੋ ਕਿ ਮੈਨੂੰ 15-20 ਦਿਨ ਇਹ ਰੈਨਾਟਸ ਲੈਣ ਦੇ ਨਾਲ ਮੇਰੇ ਬਿਲਕੁਲ ਵੀ ਜਿਹੜਾ ਬੀਪੀ ਤੇ ਹੈਗਾ ਦੂਜੀ ਗੈਸ ਬਿਲਕੁਲ ਖਤਮ ਹੋ ਗਈ ਤੇ ਸ਼ੂਗਰ ਦੀ ਜਿਹੜੀ ਪ੍ਰੋਬਲਮ ਸੀ ਉਹ ਵੀ ਸੈੱਟ ਹੋ ਗਈ।
ਤੁਸੀਂ ਕੀ ਖਾਧਾ ਸੀ ਸਰ?
ਮੈਂ ਰੈਨਾਟਸ ਨੋਵਾ ਖਾਧਾ ਜੀ।
ਜੀ।
ਇਹਦੇ ਵਿੱਚ ਆਮ ਲੋਕ ਜਨਤਾ ਫਰੂਟ ਖਾ ਨਹੀਂ ਸਕਦੀ ਜੀ, ਸਾਰਾ ਫਰੂਟ ਹੀ ਆ ਤੇ ਇਹ ਸਰੀਰ ਨੂੰ ਉੱਦਾਂ ਵੀ ਤਾਕਤ ਦਿੰਦਾ ਵਾ ਤੇ ਬੰਦੇ ਦੀ ਫੁਰਤੀ ਪੂਰੀ ਆਉਂਦੀ।
ਤੁਸੀਂ ਅੱਗੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਇਹਦੇ ਨਾਲ ਸਾਰੀ ਦੁਨੀਆ ਨੂੰ ਖਾਣਾ ਚਾਹੀਦਾ ਜੀ।
Thank you sir, ਧੰਨਵਾਦ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਤੇ ਰਿਹਾਇਸ਼ ਕਿੱਥੇ ਦੀ ਹੈ ਤੇ ਕੀ ਕੰਮ ਕਰਦੇ ਹੋ?
ਮੇਰਾ ਨਾਮ ਨਰਜਿੰਦਰ ਕੌਰ ਹੈ ਜੀ, ਮੈਂ ਲੈਕਚਰਰ ਮੁਲਤਾਨੀ ਹਾਂ।
ਠੀਕ ਹੈ।
ਸੀਨੀਅਰ ਸੈਕੰਡਰੀ ਸਕੂਲ 'ਚ ਤੇ ਫੇਜ਼ 3 ਮਾਡਲ ਟਾਊਨ ਬਠਿੰਡੇ ਰਹਿੰਦੇ ਹਾਂ।
ਠੀਕ ਹੈ।
ਹਾਂਜੀ।
ਤਾਂ ਤੁਹਾਨੂੰ ਕੀ ਪ੍ਰੋਬਲਮ ਸੀ ਜਦੋਂ ਤੁਸੀਂ ਰੈਨਾਟਸ ਆਪਣਾ ਨੋਵਾ ਸ਼ੁਰੂ ਕੀਤਾ ਕੈਪਸੂਲ, ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤ ਸੀ, ਕੀ ਕੀ ਪ੍ਰੋਬਲਮ ਸੀ?
ਮੈਨੂੰ ਸਾਹ ਦੀ ਤਕਲੀਫ ਸੀ, ਆਕਸੀਜਨ ਘੱਟ ਸੀ ਜੀ ਫੇਫੜੇ 'ਚ।
ਅੱਛਾ।
ਮੇਰਾ ਇੱਕ ਫੇਫੜਾ ਕੰਮ ਕਰਦਾ, ਇੱਕ ਮੇਰਾ ਫੇਫੜਾ ਕੰਮ ਨਹੀਂ ਕਰਦਾ ਜੀ।
ਠੀਕ ਹੈ।
ਤੇ ਮੈਨੂੰ ਇਨਹੇਲਰ ਪੰਪ ਲੈਂਦੀ ਨੂੰ 32 ਸਾਲ ਹੋ ਗਏ ਜੀ।
ਕਿੰਨੇ ਸਾਲ?
32 ਸਾਲ।
32 ਸਾਲ।
32 ਸਾਲ।
ਇਨਹੇਲਰ ਲੈਂਦੇ, ਠੀਕ ਹੈ।
ਹਾਂਜੀ। ਪਰ ਜਿੱਦਣ ਦਾ ਮੈਂ ਰੈਨਾਟਸ ਨੋਵਾ ਦੇ ਕੈਪਸੂਲ ਸ਼ੁਰੂ ਕੀਤੇ, ਉਦੋਂ ਦਾ ਮੈਂ ਪੰਪ ਬਿਲਕੁਲ ਨਹੀਂ ਲੈ ਰਹੀ।
ਕਿੰਨੇ ਕੁ ਦਿਨਾਂ ਬਾਅਦ ਤੁਸੀਂ ਪੰਪ ਛੱਡ ਗਏ ਸੀ?
ਪੰਪ ਮੈਂ ਹਫ਼ਤੇ 10 ਦਿਨਾਂ ਬਾਅਦ ਛੱਡ ਗਈ।
ਹਫ਼ਤੇ 10 ਦਿਨਾਂ ਬਾਅਦ। ਤੇ ਫੇਫੜਾ ਜਿਹੜਾ ਹੈਗਾ ਉਹ ਕਿੰਨੇ ਟਾਈਮ ਤੋਂ ਕੰਮ ਨਹੀਂ ਕਰਦਾ?
ਤਾਂ 84 ਤੋਂ, 84।
1984 ਤੋਂ। ਅੱਛਾ, ਇੱਕ ਫੇਫੜਾ ਕੰਮ ਨਹੀਂ ਕਰ ਰਿਹਾ।
ਹਾਂਜੀ, 1984।
ਠੀਕ ਹੈ। ਠੀਕ ਹੈ। ਹੋਰ ਕੀ ਤਕਲੀਫ ਸੀ ਤੁਹਾਨੂੰ?
ਮੈਨੂੰ ਸ਼ੂਗਰ ਦੀ ਪ੍ਰੋਬਲਮ ਸੀ ਜੀ, ਸ਼ੂਗਰ ਰਹਿੰਦੀ ਸੀ ਮੈਨੂੰ।
ਅੱਛਾ, ਠੀਕ ਹੈ।
ਸ਼ੂਗਰ ਮੇਰੀ 200 ਕੁ ਰਹਿੰਦੀ ਸੀ, ਪਰ ਹੁਣ ਜਿੱਦਣ ਦੀ ਮੈਂ ਕੈਪਸੂਲ ਲੈਣੀ, ਮੈਂ ਸ਼ੂਗਰ ਬਿਲਕੁਲ ਨਹੀਂ ਹੈ।
ਸ਼ੂਗਰ ਨਹੀਂ ਹੈ। ਚਲੋ ਠੀਕ ਹੈ, ਬਹੁਤ ਵਧੀਆ। ਹੋਰ ਕੋਈ ਦਿੱਕਤ ਜਿਹੜੀ ਤੁਹਾਡੀ ਠੀਕ ਹੋਈ ਹੋਵੇ?
ਕੋਈ ਮਤਲਬ ਕਮਜ਼ੋਰੀ ਪਹਿਲਾਂ ਫੀਲ ਹੁੰਦੀ ਹੋਵੇ ਜਾਂ ਕੋਈ ਅੱਛਾ।
ਡਿਪਰੈਸ਼ਨ ਦੀ ਸ਼ਿਕਾਇਤ ਹੈ ਜੀ ਮੈਨੂੰ। ਡਿਪਰੈਸ਼ਨ ਤਾਂ ਮੈਨੂੰ ਹੋ ਜਾਂਦਾ ਸੀ, ਪਰ ਹੁਣ ਮੇਰਾ ਡਿਪਰੈਸ਼ਨ ਵੀ ਠੀਕ ਹੈ, ਮੈਂ ਕੈਪਸੂਲ ਲੈ ਲਈ, ਪਰ ਐਕਟਿਵ ਬਹੁਤ ਹੋ ਗਈ ਮੈਂ ਲੈ ਕੇ।
ਅੱਛਾ, ਐਕਟਿਵ ਬਹੁਤ, ਐਨਰਜੀ ਬਹੁਤ ਦਿੱਤੀ ਹੈ।
ਐਨਰਜੀ ਬਹੁਤ ਦਿੱਤੀ ਮੈਨੂੰ।
ਠੀਕ ਹੈ, ਚਲੋ ਠੀਕ ਹੈ ਭੈਣ ਜੀ, ਤੁਸੀਂ ਅੱਗੇ ਵੀ ਇਹਦਾ ਪ੍ਰਚਾਰ ਕਰੋ ਤਾਂ ਕਿ ਲੋਕ ਬਿਮਾਰੀਆਂ ਤੋਂ ਬਚ ਸਕਣ। Thank you, ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, मैं सोहन सिंह श्री आनंदपुर साहब। दोस्तों, आज हम दोस्तों बैठे हैं नंगल और जहां पे बाबा जी को गठिया के ऊपर बहुत ही शानदार रिजल्ट आया। जिनको जो गठिया था पिछले 4-5 साल से था और अचानक बाबा जी से मेरी मुलाकात हुई, इनका कॉल आया, मैं मिला। जानते हैं बाबा जी का नाम। हाँ जी बाबा जी, ਤੁਹਾਡਾ ਨਾਮ?
ਮੈਂ ਬਲਰਾਮ ਸਿੰਘ, ਨੰਗਲ ਡੈਮ ਤੋਂ, ਪਿੰਡ ਪੱਟੀ ਹੈ ਮੇਰਾ ਜੀ।
ਜੀ।
ਤੇ ਮੈਨੂੰ 4-5 ਸਾਲ ਤੋਂ ਗਠੀਏ ਦੀ ਸ਼ਿਕਾਇਤ ਸੀ, ਯਾਨੀ ਕਿ ਮੈਂ ਹੱਥ ਪੈਰ ਮੇਰੇ ਟੇਢੇ ਬਿਲਕੁਲ ਹੋ ਗਏ ਤੇ ਜੀ, ਹੁਣ ਮੈਂ ਬਿਲਕੁਲ ਤੰਦਰੁਸਤ ਹੂੰ। ਮੇਰਾ 35 ਪੁਆਇੰਟ ਰਹਿ ਗਿਆ ਸਾਰਾ ਜੀ।
ਅੱਛਾ ਜੀ, ਮਤਲਬ ਗਠੀਏ ਦੇ ਉੱਪਰ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਔਰ ਬਾਬਾ ਜੀ, ਤੁਸੀਂ ਮੈਡੀਸਿਨ ਕਿੱਥੋਂ ਕਿੱਥੋਂ ਖਾਂਦੇ ਰਹੇ ਪਹਿਲਾਂ?
ਬਹੁਤ ਬਹੁਤ ਵਧੀਆ ਰਿਜ਼ਲਟ ਆਇਆ ਜੀ। ਮੈਂ ਤਾਂ ਜੀ ਇੱਥੇ ਜੋਲੀ ਤੇ ਵੀ ਖਾਧਾ ਜੀ, ਇੱਧਰ ਆਪਣਾ ਤਲਵਾੜਾ ਤੇ ਵੀ ਖਾਧਾ ਜੀ, ਸਰਵਾ ਸਕੂਲ ਤੇ ਵੀ ਖਾਧਾ ਜੀ। ਤੇ ਮੈਨੂੰ 4-5 ਸਾਲ ਦੇ ਮੈਂ ਬੜੀ ਪ੍ਰੋਬਲਮ ਸੀ ਜੀ, ਤੇ ਰੈਨਾਟਸ ਖਾਣ ਨਾਲ ਮੈਨੂੰ ਜੀ ਪੂਰੀ ਹੁਣ
ਮਤਲਬ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ।
ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
दोस्तों, मैं अमरिंदर सिंह फ्रॉम नूरपुर बेदी। आप देख सकते हो, ये बाबा जी की रिपोर्ट है। ये देखो, बाबा जी का नाम बलराम सिंह है। ये 4/10/2022 को बाबा जी ने रिपोर्ट कराई थी। इनका 99.5 था और उसके बाद इन्होंने ये एलोपैथी मेडिसिन लगातार चलती रही। उसके बाद इन्होंने रिपोर्ट कराई है 15 मार्च 2023 को, तो सिर्फ 2 पॉइंट कम हुआ, 98.12। उसके बाद एलोपैथी मेडिसिन साथ साथ में चलती रही। इन्होंने रिपोर्ट कराई 31/8/2023 को, तो इनका 96.18 आ गया। तो दोस्तों, उसके बाद 6 महीने हमारा रेनाटस और ये इमोजन दोनों प्रोडक्ट और ये साथ में काढ़ा लेते लेते इन्होंने 6 महीने के बाद दोबारा हमारा प्रोडक्ट यूज करने के बाद रिपोर्ट कराई। तो आप रिपोर्ट देख सकते हो दोस्तों, 30 जुलाई 2024 की रिपोर्ट है। तो आप ये देख सकते हो, बाबा जी का नाम बलराम सिंह है और 34.65 इनका जो गठिया है रह गया था। तो दोस्तों, आप देख सकते हो कितना शानदार रिजल्ट है। बाबा जी, आपको बहुत बहुत मुबारकें, आपका इतना अच्छा रिजल्ट आया। तो आप दुनिया आपको पूरा इंडिया देख रहा है, तो आपको उनको क्या संदेश देना चाहते हो?
मैं तो यही कहना चाहता हूँ भाई, हमारे पर विश्वास करो, हम अमृतधारी बंदे हैं जी, किसी के दगा नहीं करते, किसी झूठ नहीं बोलते हम। हमारी ये गुरु महाराज जी पूरा आशीर्वाद है हमारे ऊपर। और मैं सभी को ये बोलता हूँ, रेनाटस ये जो सभी फूड है ना, ये अपना सभी खाओ।
बिल्कुल, thank you दोस्तों, आपको मुबारकें, बहुत अच्छा रिजल्ट मिला है बाबा जी, thank you.
दोस्तों, ना तो हम कोई डॉक्टर है और ना ही ये कोई दवाई है, ये एक फूड सप्लीमेंट है, न्यूट्रिशन है। जो आजकल आपको पता है, हमारा हवा, पानी, हमारा भोजन सब कुछ खराब हो चुका है। इसमें हमारा वो न्यूट्रिशन की कमी पेशी दूर होती है, जिसके कारण बहुत काफी अच्छे रिजल्ट आ रहे हैं। तो दोस्तों, thank you, धन्यवाद।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੋਸਤੋ, ਅੱਜ ਅਸੀਂ ਬਹੁਤ ਹੀ ਜ਼ਬਰਦਸਤ ਰਿਜ਼ਲਟ ਲੈ ਕੇ ਆਏ ਹਾਂ ਆਪਣੇ ਪ੍ਰੋਡਕਟ ਰੈਨਾਟਸ ਨੋਵਾ ਦਾ, ਜੋ ਕਿ ਪਿੰਡ ਅਰਾਈ ਮਾਜਰਾ, ਡਿਸਟ੍ਰਿਕਟ ਪਟਿਆਲਾ ਦੇ ਵਿੱਚ ਨੀਅਰ ਸਮਾਣਾ ਪ੍ਰਧਾਨ ਜੀ ਸਵਰਨ ਸਿੰਘ ਜੀ ਦੇ ਕੇ ਗਏ ਸੀਗੇ। ਤੇ ਇਹ ਜੋ ਬੇਟੀ ਦੇਖ ਰਹੇ ਹੋ, ਇਹਨਾਂ ਨੂੰ ਬ੍ਰੇਨ ਟਿਊਮਰ ਸੀਗਾ ਜੀ ਤੇ ਇਹ 15-16 ਦਿਨਾਂ ਤੋਂ ਬੈੱਡ ਤੇ ਪਏ ਸੀਗੇ, ਬਿਲਕੁਲ ਵੀ ਕੁਝ ਵੀ ਖਾਂਦੇ ਪੀਂਦੇ ਨਹੀਂ ਸੀਗੇ। ਤੇ ਇਹ ਪ੍ਰੋਡਕਟ ਨਾਲ ਇਹਨਾਂ ਨੂੰ ਕੀ ਰਿਜ਼ਲਟ ਆਇਆ, ਇਹ ਖੁਦ ਹੀ ਦੱਸਣਗੇ ਬਾਬਾ ਜੀ।
ਮੈਂ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਜੀ। ਇਹ ਬੇਟੀ ਕਈ ਦਿਨਾਂ ਤੋਂ ਬੈੱਡ ਤੇ ਸੀ ਤੇ ਜਦੋਂ ਉਹਨਾਂ ਪ੍ਰੋਡਕਟ ਲਿਆ ਰੈਨਾਟਸ ਤੇ ਮਿਊਜੰਤ, ਤੇ ਵੀਰ ਜੀ ਪ੍ਰਧਾਨ ਸਾਹਿਬ ਸਾਨੂੰ ਦੇ ਕੇ ਗਏ ਸੀ ਇਹ, ਤੇ ਬਹੁਤ ਜ਼ਬਰਦਸਤ ਇਹਦਾ ਰਿਜ਼ਲਟ ਆਇਆ ਜੀ। ਤੇ ਬਿਲਕੁਲ ਇਹ ਬੇਟੀ ਹੁਣ 9 ਬਰ 9 ਬਿਲਕੁਲ ਠੀਕ ਹੈ ਜੀ, ਖਾਂਦੀ ਪੀਂਦੀ ਬਿਲਕੁਲ, ਇਹਦੀ ਜ਼ਿੰਦਗੀ ਵਧ ਗਈ ਬੇਟੀ ਦੀ।
ਹਾਂ ਬੇਟਾ ਜੀ, ਠੀਕ ਹੋ ਤੁਸੀਂ?
ਹਾਂਜੀ।
ਕਿੰਨੇ ਕੁ ਦਿਨਾਂ ਤੋਂ ਖਾ ਰਹੇ ਜੀ ਤੁਸੀਂ?
ਮਹੀਨਾ ਹੋ ਗਿਆ।
ਹੋ ਗਿਆ ਜੀ। ਹੁਣ ਚੱਲਣ ਫਿਰਨ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਜੀ?
ਨਾ ਜੀ।
ਜਿਵੇਂ ਅੱਗੇ ਪਹਿਲਾਂ ਸੁਸਤੀ ਚੜ੍ਹਦੀ ਹੁੰਦੀ ਸੀ, ਮੰਜੇ ਤੇ ਪਈ ਰਹਿੰਦੀ ਸੀ, ਹੁਣ?
ਨਾ ਜੀ।
ਹੁਣ ਸਾਰਾ ਦਿਨ ਮੌਜ ਮਸਤੀ, ਰੌਕਿੰਗ ਰੈਨਾਟਸ।
ਵੈਰੀ